ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਮੈਂ ਪਰਿਵਾਰ ਦੇ ਮੈਂਬਰ ਮਿਲਾਉਣਾ ਜੀ। ਸਭ ਤੋਂ ਪਹਿਲਾਂ ਸਾਡਾ ਪਰਿਵਾਰ ਦਾ ਮੈਂਬਰ ਹਰਪਾਲ ਵੀਰਾ, ਜਿਸ ਦੀਆਂ ਅ, ਦੋ ਭੈਣਾਂ ਨੇ, ਭਰਾ ਹੈ ਨਹੀਂ ਕੋਈ। ਮਾਤਾ ਪਿਤਾ ਬਜ਼ੁਰਗ ਸੀਗੇ, ਡੇਢ ਸਾਲ ਹੋ ਗਿਆ ਪ੍ਰਮਾਤਮਾ ਦੀ ਕਿਰਪਾ ਨਾਲ ਤੇ ਸੇਵਾ ਚੱਲਦੀ ਨੂੰ, ਉਸ ਦਿਨ ਦਾ ਹੀ ਲਿਆਂਦਾ ਹੈ ਵੀਰਾ। ਤੇ ਉਸ ਤੋਂ ਬਾਅਦ ਲਿਆਂਦਾ ਸੀ ਭਾਰਤ ਵੀਰਾ ਜੀ, ਆਪਣਾ ਪਰਿਵਾਰ ਦਾ ਦੂਜਾ ਮੈਂਬਰ, ਜਿਹਨੂੰ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਠੀਕ ਆ?
ਹਾਂ।
ਹੂੰ, ਖੁਸ਼ ਆ ਪੂਰਾ? ਹਾਂ, ਠੀਕ ਆ, ਬਹਿ ਜਾ ਫਿਰ।
ਹਾਂਜੀ।
ਇਹ ਹੈਗੇ ਭਾਰਤ, ਲੁਧਿਆਣੇ ਤੋਂ ਲਿਆਂਦਾ ਸੀ ਵੀਰਾ ਸਾਡਾ ਜੀ। ਇਹਨੂੰ ਬਿਲਕੁਲ ਸੋਝੀ ਨਹੀਂ, ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਸੇਵਾ ਵੀ ਕਰਵਾਉਂਦਾ ਸਾਡੇ ਨਾਲ ਤੇ ਠੀਕ ਠਾਕ ਆ। ਤੇ ਇੱਕ ਆਪਣੇ ਸੰਤੋਖ ਸਿੰਘ ਪੱਤੀ, ਪਿੰਡ ਆਂਡਲੂ ਤੋਂ ਸੀਗੇ ਜੀ, ਇਹ ਵੀਰਾ ਲਿਆਂਦਾ ਸੀਗਾ, ਪਰ ਜਿਹੜਾ ਸਿਰ ਤੋਂ ਲੱਗ ਕੇ ਪੈਰਾਂ ਤੱਕ ਗੋਹੇ ਨਾਲ ਦਿਨ ਰਾਤ ਭਰਿਆ ਰਹਿੰਦਾ ਸੀਗਾ, ਤੇ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਹੈ ਜੀ। ਤੇ ਆ ਬੰਟੀ ਵੀਰ ਲੁਧਿਆਣੇ ਤੋਂ ਜੀ, ਜੋ ਰਾੜਾ ਸਾਹਿਬ ਤੋਂ ਲਿਆਂਦਾ ਸੀ, ਤੁਸੀਂ ਦੇਖਿਆ ਕਿੱਦਾਂ ਸੀਗਾ ਵੀਰਾ ਉੱਥੇ, ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਆਪਣੀ ਜ਼ਿੰਦਗੀ ਵਧੀਆ ਜਿਉਂ ਰਿਹਾ ਇੱਥੇ, ਹਵਾ ਰਹੀ। ਤੇ ਉਸ ਤੋਂ ਬਾਅਦ ਆਪਣਾ ਭੋਲਾ ਵੀਰਾ ਜੀ, ਕੱਪੜੇ ਪੁੱਤ ਸੈੱਟ ਕਰ ਵਿਛਾ ਇਹਨਾਂ ਨੂੰ, ਇਕੱਠੇ ਕਰ ਲੈਂਦਾ ਜੋਗਿੰਦਰ। ਭੋਲਾ ਵੀਰਾ ਜੀ, ਜੋ ਕਿ ਇਹ ਵੀ ਵੀਰਾ ਕਿਸੇ ਚੀਜ਼ ਦੀ ਸੋਝੀ ਨਹੀਂ ਸੀ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਆਪਦਾ ਆਨੰਦ ਮਾਣ ਰਿਹਾ ਜੀ ਇੱਥੇ। ਉਹ ਕੱਪੜਾ ਜਿਹੜਾ ਧੋਤਾ, ਹਰ ਇੱਕ ਚੀਜ਼ ਚਲੋ ਠੀਕ ਆ ਜੀ ਪ੍ਰਮਾਤਮਾ ਦੀ ਕਿਰਪਾ ਨਾਲ। ਤੇ ਆਹ ਸਾਡਾ ਵੀਰਾ ਹੈਗਾ, ਰਾੜਾ ਸਾਹਿਬ ਤੋਂ ਲਿਆਂਦਾ ਸੀਗਾ ਜੀ, ਸੋਮਪਾਲ ਵੀਰਾ। ਤੇ ਇਹ ਆਪਦਾ ਪੂਰਾ ਖੁਸ਼ ਰਹਿੰਦਾ ਜੀ। ਉੱਥੇ ਦੱਸਦੇ ਸੀ ਰਾੜਾ ਸਾਹਿਬ, ਕਹਿੰਦੇ ਵੀ ਕਿਸੇ ਚੀਜ਼ ਦਾ ਪਤਾ ਨਹੀਂ ਹੈਗਾ ਤੇ ਲੈਟਰਨ ਬਾਥਰੂਮ ਵਿੱਚ ਹੀ ਹੁੰਦਾ ਜੀ। ਪਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਹੈ ਜੀ। ਤੇ ਕਹਿੰਦੇ ਖਾਸੀਅਤ ਬੜੀ ਵਧੀਆ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਨਾ ਇੱਥੇ ਕੋਈ ਚੀਜ਼, ਜਿਵੇਂ ਕੋਈ ਲਾ ਲਓ ਵੀ ਅਹ ਬਿਸਕੁਟ ਵਗੈਰਾ ਜਦੋਂ ਵੀ ਚਾਹ ਪਾਣੀ ਨਾਲ ਦਿੰਦੇ ਹਾਂ, ਜਾਂ ਕੋਈ ਚੀਜ਼ ਆਉਂਦੀ ਜਾਂਦੀ ਹੈ, ਜਾਂ ਕਈ ਵੀਰ ਬਰਥਡੇ ਵਗੈਰਾ ਮਨਾ ਕੇ ਜਾਂਦੇ ਨੇ, ਜਾਂ ਕੋਈ ਵੀ ਪ੍ਰੋਗਰਾਮ ਹੁੰਦਾ, ਥੱਲੇ ਲਿਫਾਫਾ ਡਿੱਗ ਪੈਂਦਾ ਜਾਂ ਮਤਲਬ ਕੋਈ ਅਹ ਗਲਾਸ ਵਗੈਰਾ ਰੱਖਿਆ ਹੁੰਦਾ ਵਾ, ਬਹੁਤ ਹਿੰਮਤ ਦੇ ਨਾਲ ਇਹ ਵੀਰਾ ਚੱਕਦਾ ਵਾ, ਚੱਕ ਕੇ ਰਸੋਈ ਦੇ ਵਿੱਚ ਜਾਂ ਜਿਹੜੇ ਲਿਫਾਫਾ ਵਗੈਰਾ ਡਸਟਬਿਨ ਦੇ ਵਿੱਚ ਰੱਖ ਕੇ ਆਉਂਦਾ ਵਾ। ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ। ਤੇ ਇੱਕ ਇਹਦੇ ਵਾਲ ਸਾਨੂੰ ਮੁਨਾਉਣੇ ਜ਼ਰੂਰੀ ਪੈ ਗਏ, ਮਜਬੂਰੀ ਸੀ। ਇੱਕ ਇਹਦੇ ਵਿੱਚ ਸਿਰ 'ਤੇ ਜੂਆਂ ਵਗੈਰਾ ਕਾਫੀ ਸੀਗੀਆਂ, ਦਾੜ੍ਹੀ, ਚਲੋ ਪਰਮਾਤਮਾ ਦੀ ਕਿਰਪਾ ਨਾਲ ਮੂਹਰੇ ਅੱਗੇ ਦੀ ਦਾੜ੍ਹੀ 'ਤੇ ਕੇਸ ਵਗੈਰਾ ਰੱਖਾਂਗੇ ਅਸੀਂ। ਤੇ ਬਿਲਕੁਲ ਠੀਕ ਠਾਕ ਆ ਜੀ। ਇੱਕ ਵੀਰ ਇਹ ਫੋਨ ਬਹੁਤ ਕਰਦਾ ਜੀ, ਇਹਨੂੰ ਫੋਨ ਬਹੁਤ ਆਉਂਦੇ ਨੇ, ਇਹਨੂੰ ਕੰਨ ਨੂੰ ਲਾ ਕੇ ਨਾ ਇਹ ਸੀਂਖ ਮਾੜੀ ਸਾਈਡ 'ਤੇ, ਤੇ ਫੋਨ 'ਤੇ ਬਹੁਤ ਗੱਲਾਂ ਕਰਦਾ ਜੀ। ਬਹੁਤ ਜਾਣੀ ਆਪਦੇ ਆਪ ਵਿੱਚ ਰਹਿੰਦਾ। ਇੱਕ ਰੱਬੀ ਰੂਹਾਂ ਨੇ ਇਹ, ਜਿਹੜੀਆਂ ਆਪਾਂ ਕਹਿੰਦੇ ਵੀ ਰੱਬੀ ਰੂਹਾਂ ਕੀ ਹੁੰਦੀਆਂ ਨੇ, ਇਹ ਵੀਰ ਸਾਡੇ ਰੱਬੀ ਰੂਹਾਂ ਨੇ। ਸੋਮਪਾ ਠੀਕ ਆ ਵੀਰੇ? <laughs> ਠੀਕ ਆ ਜੀ। ਤੇ ਆਹ ਸਾਡਾ ਜੋਗਿੰਦਰ ਵੀਰਾ ਜੀ, ਇਹਨੂੰ ਵੀ ਕਿਸੇ ਚੀਜ਼ ਦਾ ਪਤਾ ਨਹੀਂ ਸੀ, ਪ੍ਰਮਾਤਮਾ ਦੀ ਕਿਰਪਾ ਨਾਲ ਆਪਦੀ ਸੋਝੀ ਆਪਦੀ, ਜਿਹਦੇ ਕਹਿੰਦੀ ਲੈਟਰਨ ਬਾਥਰੂਮ ਦਾ ਕਿਸੇ ਚੀਜ਼ ਦਾ ਪਤਾ ਨਹੀਂ ਸੀ, ਹਰ ਇੱਕ ਚੀਜ਼ ਦਾ ਪਤਾ ਵਾ, ਮਹਾਰਾਜ ਦੀ ਕਿਰਪਾ ਵਾ। ਤੇ ਸਾਡਾ ਵੀਰਾ ਇਹ ਆਪਣੇ ਕੌਂਕੇ ਕਲਾਂ ਤੋਂ ਮੇਰਾ ਵੀਰ ਭਿੰਦਾ ਵੀਰ। ਚਲੋ ਹਾਲਾਤ ਹੀ ਇਹੋ ਜਿਹੇ ਸੀਗੇ ਜੀ, ਮਜਬੂਰੀ ਦੇ ਵਿੱਚ ਵੀਰਾ ਥੋੜ੍ਹਾ ਜਿਹਾ ਅਪਸੈਟ ਹੋ ਗਿਆ ਸੀਗਾ। ਪਰਮਾਤਮਾ ਦੀ ਕਿਰਪਾ ਤੇ ਤੁਹਾਡੀਆਂ ਅਰਦਾਸਾਂ ਬੇਨਤੀਆਂ ਦੇ ਨਾਲ ਬਿਲਕੁਲ ਵੀਰਾ ਠੀਕ ਆ ਜੀ, ਬਿਲਕੁਲ ਜਿਵੇਂ ਆਪਾਂ ਕਹਿੰਦੇ ਵੀ ਠੀਕ ਆ, ਬਿਲਕੁਲ ਠੀਕ ਆ। ਪਰਮਾਤਮਾ ਦੀ ਕਿਰਪਾ ਨਾਲ ਅੱਜ ਪੂਰੀ ਵਧੀਆ ਸੇਵਾ ਕਰਾ ਰਿਹਾ ਵਾ। ਆਉਂਦੇ ਜਾਂਦੇ ਨੂੰ ਚਾਹ ਪਾਣੀ ਵੀ, ਜੇ ਆਪਾਂ ਇਹਦੀ ਕਿਸੇ ਪਾਸੇ ਡਿਊਟੀ ਲਾ ਲੇ ਵੀਰੇ ਇਹ ਕੰਮ ਤੂੰ ਕਰਨਾ, ਤਾਂ ਇਹ ਆਪ ਹੀ ਕਰਦਾ, ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਤਕਰੀਬਨ ਨੜਿਨਵੇਂ ਪਰਸੈਂਟ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਹਰੇਕ ਚੀਜ਼ ਦੀ ਮਤਲਬ ਸੇਵਾ ਸੰਭਾਲ ਕੀ ਯਾਰ ਬੰਦੇ ਨਿਭਾਉਂਦਾ ਵਾ, ਆਪ ਨਿਭਾਉਂਦਾ ਵੀਰਾ ਇਲਾਕੇ ਨਾਲ। ਬੜੀ ਮਨ ਨੂੰ ਖੁਸ਼ੀ ਵੀ ਆ, ਕਿਉਂ ਖੁਸ਼ੀ ਹੋਣੀ ਵੀ ਚਾਹੀਦੀ ਆ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚੋਂ ਬੰਦਾ ਟੁੱਟ ਕੇ ਆਵੇ, ਠੀਕ ਹੋ ਜਾਂਦਾ, ਤਾਂ ਇਦੋਂ ਵੱਡੀ ਖੁਸ਼ੀ ਨਹੀਂ ਕੋਈ ਮਿਲਣੀ ਹੈਗੀ। ਪਿੰਦੇ ਵੀਰੇ ਠੀਕ ਹੈ ਨਾ ਜਮਾਂ ਨਾ? ਖੁਸ਼ ਪੂਰਾ?
ਹਾਂਜੀ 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 ਹਾਂਜੀ।
ਚਲੋ ਪਰਮਾਤਮਾ ਦੀ ਕਿਰਪਾ ਜੀ, ਮਹਾਰਾਜ ਦੀ ਕਿਰਪਾ ਬਹੁਤ ਆ। ਤੇ ਆਹ ਸਾਡਾ ਅਮਨ ਵੀਰਾ ਜੀ, ਇਹ ਅਮਨ ਵੀਰਾ ਆਇਆ ਸੀ, ਤਕਰੀਬਨ ਛੇ ਮਹੀਨੇ ਹੋ ਗਏ ਜੀ, ਇਹਦਾ ਪਰਿਵਾਰ ਨਹੀਂ ਮਿਲਿਆ ਹੈ ਨਾ। ਬੇਨਤੀ ਆ ਵੀ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਵੀਡੀਓ ਪਾਈਆਂ ਸੀਗੀਆਂ ਵੀ ਵੀਰੇ ਦਾ ਪਰਿਵਾਰ ਲੱਭ ਜਾਵੇ। ਤੇ ਆਪਣਾ ਨਾਂ ਅਮਨ ਦੱਸਦਾ, ਬਾਕੀ ਨੂੰ ਐਡਰੈਸ ਬਿਲਕੁਲ ਨਹੀਂ ਪਤਾ। ਚਲੋ ਬਾਕੀ ਇੱਥੇ ਕਿਰੇ ਆਪਦੀ ਆਪ ਸੋਧਦਾ, ਲੈਟਰਨ ਬਾਥ ਹਰ ਇੱਕ ਚੀਜ਼ ਦਾ ਪਤਾ ਵਾ। ਚਲੋ ਜਿਵੇਂ ਹਾਲਾਤ ਦਵਾਈਆਂ ਦੇ ਨਾਲ ਜਾਂ ਤੁਹਾਡੀਆਂ ਅਰਦਾਸਾਂ ਨਾਲ ਆਪਣਾ, ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਅਰਦਾਸ ਕੰਮ ਕਰਦੀ ਆ। ਮੈਂ ਇਹੀ ਕਹਿੰਦਾ ਧੰਨ ਗੁਰੂ ਰਾਮਦਾਸ ਜੀ ਦੀ ਮੂਹਰੇ ਅਰਦਾਸ ਕੀਤੀ ਹੋਈ ਤਾਂ ਹੁੰਦੀ ਹੁੰਦੀ ਆ ਪੂਰੀ। ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਆ ਵੀਰਾ ਸਾਡਾ ਇਹ, ਤੇ ਆਪਦੀ ਕਿਰਿਆ ਆਪ ਸੋਧਦਾ ਵਾ। ਤੇ ਇਹ ਪਰਿਵਾਰ ਦੇ ਮੈਂਬਰ ਆ ਜੀ, ਦੋ ਪਰਿਵਾਰ ਦੇ ਸਾਡੇ ਮੈਂਬਰ ਮੈਂਬਰ ਨੇ ਜਿਹੜੇ ਬਾਹਰ ਨੇ। ਇੱਕ ਨਾ ਬਾਪੂ ਜੀ ਆ ਜਿਹਦੀ ਨਿਗਾਹ ਹੈ ਨਹੀਂ ਗੀ ਬਿਲਕੁਲ, ਤੇ ਕਾਫੀ ਥਾਵੇਂ ਉਹਨਾਂ ਨੂੰ ਦਿਖਾਇਆ ਵੀ ਗਿਆ, ਤੇ ਪਰ ਉਹਨਾਂ ਦੀ ਜਿਹੜੀ ਨਿਗਾਹ ਵਾ ਪਿੱਛੋਂ ਹੀ ਹੈ ਨਹੀਂ ਗੀ। ਕਹਿੰਦੇ ਵੀ ਚਲੋ ਬਾਕੀ ਪਰਮਾਤਮਾ ਨੇ ਕੋਈ ਟਾਈਮ ਲਿਆਂਦਾ, ਤੁਹਾਡੀਆਂ ਅਰਦਾਸਾਂ ਬੇਨਤੀ ਨਾਲ ਜੇ ਬਾਬਾ ਜੀ ਠੀਕ ਹੋਏ ਤਾਂ ਹੋ ਜਾਣ ਤਾਂ ਬਹੁਤ ਹੀ ਵਧੀਆ ਗੱਲ ਆ। ਇੱਕ ਸਾਡਾ ਵੀਰਾ ਪੰਧੇਰ ਤੋਂ ਲਿਆਂਦਾ ਸੀਗਾ ਜੀ, ਚਲੋ ਉਹਦੇ ਨਾਲ ਜਾਣੀ ਆਪਾਂ ਇਹ ਕਹਿ ਸਕਦੇ ਹਾਂ ਵੀ ਨਾ ਠੀਕ ਹੋਣ ਵਾਲੀ ਪੋਜੀਸ਼ਨ ਦੇ ਵਿੱਚ ਹੀ ਆ ਤਕਰੀਬਨ, ਕਿਉਂਕਿ ਵੀਰੇ ਦੇ ਨਾ ਪਹਿਲੋਂ ਹੀ ਪਰਿਵਾਰ ਨੇ ਜੋ ਵੀ ਇਹਦੇ ਪਰਿਵਾਰ ਨੇ ਇਹਨਾਂ ਦੇ ਨਾ ਬਿਜਲੀਆਂ ਵਗੈਰਾ ਲਵਾ ਲਵਾ ਕੇ ਇਹਨੂੰ ਪਰੇਸ਼ਾਨ ਕੀਤਾ। ਬਿਜਲੀਆਂ ਵਾਲਾ ਬੰਦਾ ਤਕਰੀਬਨ ਨੜਿਨਵੇਂ ਪਰਸੈਂਟ ਨਹੀਂ ਠੀਕ ਹੁੰਦਾ। ਚਲੋ ਪਰਮਾਤਮਾ ਕਿਰਪਾ ਕਰੇ ਸੀ ਤਾਂ ਬਸ ਇੱਕ ਪਰਿਵਾਰ ਦਾ ਮੈਂਬਰ ਸਾਡਾ ਇਹੀ ਰਹਿ ਗਿਆ ਵੀ ਜਿਹੜਾ ਠੀਕ ਨਹੀਂ ਹੋਇਆ ਪੰਦਰਾਂ ਵੀਹਾਂ ਦੇ ਵਿੱਚੋਂ, ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਸਾਰੇ ਠੀਕ ਆ। ਅਰਦਾਸ ਬੇਨਤੀ ਕਰਨੀ ਵੀ ਆਪਣਾ ਵੀਰਾ ਇਹ ਨਾਂ ਕੀ ਹੈ ਵੀਰੇ ਦਾ?
ਮਨੀ।
ਮਨੀ ਵੀਰਾ, ਮਨਪ੍ਰੀਤ ਵੀਰਾ, ਤੇ ਜਿਹੜਾ ਠੀਕ ਨਹੀਂ ਹੋਇਆ ਕਿਉਂਕਿ ਪਰਿਵਾਰ ਨੇ ਇਹਦੇ ਦਵਾਈਆਂ ਵਗੈਰਾ ਪਹਿਲਾਂ ਹੀ ਬਹੁਤ ਦਵਾਈਆਂ ਨੇ, ਤੇ ਬਿਜਲੀਆਂ ਦੀ ਪ੍ਰੋਬਲਮ ਕਰਕੇ ਪ੍ਰੋਬਲਮ ਜ਼ਿਆਦਾ ਪੈ ਗਈ। ਜੇ ਬਿਜਲੀਆਂ ਨਾ ਲੱਗਦੀਆਂ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋ ਜਾਂਦਾ। ਇਹਦਾ ਦਿਮਾਗ ਡੈੱਡ ਕੀਤਾ ਪਿਆ। ਚਲੋ ਪਰਮਾਤਮਾ ਨੇ ਸੇਵਾ ਲਾਈ ਹੈ ਸਾਨੂੰ, ਤੇ ਜੋ ਜੀ ਸੇਵਾ ਸੰਭਾਲ ਅਸੀਂ ਕਰ ਰਹੇ ਹਾਂ, ਕੱਪੜਾ ਲੀੜਾ ਬਦਲਣਾ। ਹੁਣ ਇਹ ਵਿਚਾਰਾ ਲੈਟਰਿਨ ਬਾਥਰੂਮ ਸ਼ੁਰੂ ਤੋਂ ਹੀ ਵਿੱਚ ਹੀ ਕਰਦਾ ਵਾ, ਕਦੇ ਕਦੇ ਦੱਸਦਾ ਵਾ, ਇਹ ਦੱਸ ਨਹੀਂ ਰਿਹਾ ਵੀ ਮੈਨੂੰ ਲੈਟਰਿਨ ਬਾਥਰੂਮ ਆਇਆ ਆਉਂਦਾ ਜਾਂ ਨਹੀਂ ਆਉਂਦਾ। ਚਲੋ ਮਹਾਰਾਜ ਦੀ ਕਿਰਪਾ ਸੀ, ਜੋ ਪਰਮਾਤਮਾ ਨੇ ਸੇਵਾ ਲਾਈ ਹੈ ਸਾਨੂੰ, ਅਸੀਂ ਕਰੀ ਜਾਂਦੇ ਹਾਂ। ਅਤੇ ਆਪਣੇ ਕੋਲੇ ਤਕਰੀਬਨ ਪੰਜ ਛੇ ਪਰਿਵਾਰ ਦੇ ਮੈਂਬਰ ਇਸ ਤਰ੍ਹਾਂ ਸੀਗੇ, ਪਰਿਵਾਰ ਦੇ ਵਿੱਚੋਂ ਆਏ, ਜਿਨ੍ਹਾਂ ਦੇ ਘਰ ਵੀ ਲੱਭ ਗਏ, ਘਰਾਂ ਨੂੰ ਚਲੇ ਗਏ ਪਰਮਾਤਮਾ ਦੀ ਕਿਰਪਾ ਨਾਲ। ਅਤੇ ਤਿੰਨ ਚਾਰ ਪਰਿਵਾਰ ਦੇ ਇਹ ਇਹ ਜਿਹਾ ਵੀ ਇਹੋ ਜਿਹੇ ਵੀਰੇ ਸੀਗੇ ਜੋ ਮਤਲਬ ਠੀਕ ਹੋ ਕੇ ਘਰਾਂ ਨੂੰ ਚਲੇ ਗਏ। ਬਹੁਤ ਪਰਮਾਤਮਾ ਦੀ ਕਿਰਪਾ, ਤੁਹਾਡੀਆਂ ਅਰਦਾਸਾਂ ਬੇਨਤੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਵੀ ਇਸ ਤਰ੍ਹਾਂ ਕੋਈ ਵੀਰਾ ਹੈਗਾ ਜਿਹਦੇ ਅੱਗੇ ਪਿੱਛੇ ਕੋਈ ਸੇਵਾ ਸੰਭਾਲ ਕਰਨ ਵਾਲਾ ਨਹੀਂ ਹੈਗਾ, ਤਾਂ ਉਹਨੂੰ ਇੱਥੇ ਲਿਆਂਦਾ ਜਾਊਗਾ ਜਾਂ ਤੁਸੀਂ ਦੱਸ ਸਕਦੇ ਹੋ, ਅਸੀਂ ਲਿਆਵਾਂਗੇ। ਅਤੇ ਬੇਨਤੀ ਪ੍ਰਵਾਨ ਕਰਨੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਧਿਆਨ ਦਿਆ ਕਰੋ ਮੇਰਾ ਵੀਰ। ਅਤੇ ਇੱਕ ਸਾਡੇ ਬੇਨਤੀ ਸੀ ਵੀ ਜਿਵੇਂ ਸਾਡੇ ਕੋਲ ਜਗ੍ਹਾ ਹੁਣ ਘਟਦੀ ਜਾਂਦੀ ਆ ਮੂਹਰੇ, ਤਕਰੀਬਨ ਦਸ ਕੁ ਪਰਿਵਾਰ ਦੇ ਮੈਂਬਰ ਹੀ ਵੱਧ ਤੋਂ ਵੱਧ ਅਸੀਂ ਇੱਥੇ ਲਿਆ ਸਕਦੇ ਹਾਂ, ਇਸ ਤੋਂ ਬਾਅਦ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ। ਬੇਨਤੀ ਸੀਗੀ ਵੀ ਤੁਹਾਨੂੰ ਸੀਮੈਂਟ, ਰੇਤਾ, ਸਰੀਆ, ਬਜਰੀ ਆਦਿ ਦੀ ਲੋੜ ਆ। ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹਦੇ ਬਰਾਬਰੀ ਸ਼ਾਇਦ ਨਾਲ ਹੀ ਪੈ ਜਾਵੇ। ਪਹਿਲਾਂ ਸਾਡਾ ਮਨ ਸੀਗਾ ਉੱਪਰ ਬਣਾ ਦਈਏ, ਪਰ ਉੱਪਰ ਬਣਾਉਣ ਦੇ ਵਿੱਚ ਪ੍ਰੋਬਲਮ ਆਉਣੀ ਸੀ, ਚੜ੍ਹਨਾ ਆਉਣਾ ਬਹੁਤ ਔਖਾ ਹੁਣ ਹੋਣਾ ਸੀਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲ ਜਗ੍ਹਾ ਪਈ ਆ ਇੱਥੇ। ਜਗ੍ਹਾ ਦੇ ਵਿੱਚ ਸਾਨੂੰ ਐਂ ਵੀ ਬਾਰਾਂ ਸੌ ਤਕਰੀਬਨ ਸਕੁਅਰ ਫੁੱਟ ਜਗ੍ਹਾ ਪਈ ਆ, ਜਿਹਦੇ ਬਰਾਬਰ ਨਾਲ ਹੀ ਹਾਲ ਬਣ ਜਾਵੇ, ਜਿਹਦੇ ਥੋੜ੍ਹੇ ਜਿਹੇ ਹੌਲੀ ਹੌਲੀ ਸੈਟਿੰਗ ਨਾਲ ਯਾਨੀ ਸਾਰਾ ਤਕਰੀਬਨ ਸੌ ਦੇ ਕਰੀਬ ਪਰਿਵਾਰ ਦਾ ਮੈਂਬਰ ਸਾਡੇ ਕੋਲ ਆ ਸਕਦਾ, ਰੱਖ ਸਕਦੇ ਹਾਂ ਜਗ੍ਹਾ ਦੇ ਵਿੱਚ। ਅਤੇ ਬਾਅਦ ਦੇ ਵਿੱਚ ਉੱਪਰ ਵਾਲੀਆਂ ਅਲੱਗ ਗੱਲਾਂ ਹੋ ਜਾਣਗੀਆਂ, ਜਾਂ ਸਾਨੂੰ ਆਲੇ ਦੁਆਲੇ ਕੋਈ ਜਗ੍ਹਾ ਮਿਲ ਜੂਗੀ, ਜਾਂ ਕੋਈ ਵੀਰ ਭੈਣ ਵੀਰ ਭਾਈ ਸਾਨੂੰ ਜਗ੍ਹਾ ਦਵਾ ਸਕਦਾ ਤਾਂ ਜਗ੍ਹਾ ਵੀ ਦਵਾਵੇ। ਬੇਨਤੀ ਆ ਵੀ ਪ੍ਰਵਾਨ ਕਰਨੀ। ਐਨ ਆਰ I ਵੀਰ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਧਿਆਨ ਜ਼ਰੂਰ ਦੇਣਾ ਹੈ ਨਾ। ਇੱਕ ਜਿਹੜੀ ਇਹ ਸੇਵਾ Manav Sewa Uttam Sewa, ਜਿਵੇਂ ਆਪਾਂ ਜਿਹਨੂੰ ਕਹਿੰਦਾ ਵੀ ਸਭ ਤੋਂ ਵੱਡੀ ਸੇਵਾ ਇਹੀ ਆ, ਆਪਣਾ ਘਰ। ਆਪਣਾ ਘਰ ਇਸ ਤਾਂ ਰੱਖਿਆ ਸੀ ਨਾਲ ਕਿਉਂਕਿ ਵੀ ਜੋ ਵੀ ਪਰਿਵਾਰ ਦੇ ਵਿੱਚ ਆਵੇ ਇੱਥੇ ਸਾਡੇ ਕੋਲੇ, ਉਹਨੂੰ ਆਪਣਾਪਣ ਮਹਿਸੂਸ ਹੋਵੇ, ਉਹਨੂੰ ਇਹ ਹੋਵੇ ਵੀ ਮੈਂ ਆਪਣੇ ਘਰ ਦੇ ਵਿੱਚ ਹੀ ਰਹਿ ਰਹਿ ਰਿਹਾ, ਕਿਤੇ ਅਲੱਗ ਨਹੀਂ ਰਹਿ ਰਿਹਾ। ਬੇਨਤੀ ਹੈ ਵੀ ਪ੍ਰਵਾਨ ਕਰਨੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਅਤੇ ਅਤੇ ਸਾਨੂੰ ਦੱਸਣਾ ਵੀ ਆ ਕੋਈ ਪਰਿਵਾਰ ਵਿੱਚ ਇਕੱਲਾ ਬਜ਼ੁਰਗ ਰਹਿੰਦਾ ਹੋਵੇ ਕੋਈ। ਪਰਮਾਤਮਾ ਅੱਗੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਕੋਈ ਇਸ ਤਰ੍ਹਾਂ ਨਾ ਹੋਵੇ, ਵੈਸੇ ਤਾਂ ਕੋਈ ਫੁੱਟਪਾਥ 'ਤੇ ਨਾ ਸੌਂਦਾ ਹੋਵੇ, ਕੋਈ ਬੇਸਹਾਰਾ ਨਾ ਹੋਵੇ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹਨਾਂ ਦਾ ਸਹਾਰਾ ਨਹੀਂ, ਉਹਨਾਂ ਦਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਹਾਰਾ ਨੇ। ਅਸੀਂ ਨਹੀਂ ਕਹਿੰਦੇ ਅਸੀਂ ਸਹਾਰਾ ਵਾਂ, ਅਸੀਂ ਕੋਈ ਸਹਾਰਾ ਨਹੀਂ, ਸਹਾਰਾ ਤਾਂ ਧੰਨ ਧੰਨ ਗੁਰੂ ਰਾਮਦਾਸ ਜੀ ਨੇ, ਪਰ ਇੱਕ ਹੈਲਪ ਆ ਜਿਹੜੀ ਅਸੀਂ ਕਰ ਰਹੇ ਹਾਂ। ਅਤੇ ਬਾਕੀ ਤੁਹਾਡੀਆਂ ਅਰਦਾਸਾਂ ਬੇਨਤੀਆਂ ਨੇ, ਜਾਂ ਮਤਲਬ ਤੁਹਾਡਾ ਭਾਈ ਜਿਵੇਂ ਕਹਿੰਦੀ ਸਹਾਰੇ ਨਾਲ ਹੀ, ਤੁਹਾਡੀਆਂ ਸੇਵਾਵਾਂ ਦੇ ਨਾਲ ਹੀ ਆਪਾਂ ਇੱਥੇ ਤੱਕ ਸੇਵਾ ਹੀ ਆ। ਪਹਿਲੋਂ ਜਗ੍ਹਾ ਲਈ ਮੁੱਲ ਬਣਾਇਆ ਕਰਿਆ ਨਾ ਜੀ। ਅੱਜ ਕੱਲ੍ਹ ਮੈਂ ਵੀਡੀਓ ਅਪਡੇਟ ਹੁੰਦੀ ਹੁੰਦੀ ਆ ਸਾਲ ਦੇ ਬਾਅਦ, ਜਦੋਂ ਵੀਡੀਓ ਦੇਖੀ ਤਾਂ ਆਪਣੀ, ਤਾਂ ਸਾਰਾ ਕੁਛ ਕੱਚਾ ਸੀਗਾ, ਅੰਦਰ ਵੀ ਕੱਚਾ ਅਤੇ ਲਪਾਈ ਵੀ ਨਹੀਂ ਹੋਈ ਸੀ। ਮੈਂ ਕਹਿੰਦਾ ਜੀ ਬਹੁਤ ਪਰਮਾਤਮਾ ਦੀ ਕਿਰਪਾ ਔਰ ਤੁਹਾਡੀਆਂ ਅਰਦਾਸਾਂ ਬੇਨਤੀਆਂ ਅਤੇ ਤੁਹਾਡੀਆਂ ਸੇਵਾ ਦੇ ਨਾਲ ਇੱਥੇ ਤੱਕ ਪਹੁੰਚਿਆ। ਐਂਬੂਲੈਂਸ ਵੀ ਹੈ, ਸਾਰਾ ਕੁਛ ਸਹੂਲਤਾਂ ਵੀ ਨੇ। ਕੋਈ ਇਹੋ ਜਿਹਾ ਪਰਿਵਾਰ ਨਾ ਰਹੇ, ਇਹੋ ਜਿਹਾ ਵੀਰ ਜਾਂ ਬਜ਼ੁਰਗ ਸਾਡਾ ਇਹੋ ਜਿਹਾ ਕੋਈ ਇਹੋ ਜਿਹਾ ਨਾ ਰਹੇ ਵੀ ਜੋ ਇਕੱਲਾ ਹੀ ਰਹਿੰਦਾ ਹੋਵੇ। ਉਹਨਾਂ ਲਈ ਅਸੀਂ ਦਿਨ ਰਾਤ ਹਾਜ਼ਰ ਹਾਂ। ਧਿਆਨ ਦੇਣਾ ਜ਼ਰੂਰ, ਵੀਡੀਓ ਜ਼ਰੂਰ ਦੇਖਣੀ, ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨੀ ਤਾਂ ਕਿ ਕਿਸੇ ਵੀਰ ਭਰਾ ਦਾ ਕਿਸੇ ਦਾ ਭਲਾ ਹੋ ਜਾਵੇ, ਕੋਈ ਬੇਸਹਾਰਾ ਨਾ ਰਹੇ, ਕਿਸੇ ਦੇ ਕੋਈ ਅਹ, ਇਕੱਲੇ ਰਹਿੰਦੇ ਕਰਕੇ, ਬੇ ਬਿਨਾਂ ਸੇਵਾ ਤੋਂ ਰਹਿੰਦੇ ਕਰਕੇ, ਇਹ ਨਾ ਹੋਵੇ ਕਿਸੇ ਦੇ ਲੱਤ ਦੇ ਵਿੱਚ ਜਾਂ ਬਾਂਹ ਦੇ ਵਿੱਚ ਕਿਸੇ ਤਰ੍ਹਾਂ ਕੋਈ ਕੀੜੇ ਪੈਣ। ਪਰਮਾਤਮਾ ਇਹੋ ਜਿਹਾ ਸਮਾਂ ਨਾ ਲਿਆਵੇ ਕਿਸੇ ਦੇ। ਅਸੀਂ ਇਹ ਕਹਿੰਦੇ ਹਾਂ ਵੀ ਕੋਈ ਬੱਲਾ ਬੰਦਾ ਬੇਸਹਾਰਾ ਇਕੱਲਾ ਰਹਿੰਦਾ ਵਾ, ਹੈ ਨਾ, ਲੱਗਦਾ ਸਾਨੂੰ ਵੀ ਯਾਰ ਵੀ ਹਾਲਾਤ ਇਹਦੇ ਵਿੱਚ ਲੈਟਰਿਨ ਬਾਥਰੂਮ ਵਾਲਾ, ਜਿਵੇਂ ਰਾੜਾ ਸਾਹਿਬ ਤੋਂ ਦੋ ਪਰਿਵਾਰ ਦੇ ਮੈਂਬਰ ਲਿਆਉਂਦੇ ਨੇ, ਜੇ ਇਹਨੂੰ ਹੁਣ ਨਾ ਲਿਆਉਂਦੇ, ਇਹਨਾਂ ਨੂੰ ਹੋ ਸਕਦਾ ਇਹਨਾਂ ਨੂੰ ਪ੍ਰੋਬਲਮ ਆਉਂਦੀਆਂ ਲੱਤਾਂ ਬਾਹਾਂ ਦੇ ਵਿੱਚ ਜਾਂ ਕਿਤੇ ਨਾ ਕਿਤੇ ਕੀੜੇ ਪੈਂਦੇ। ਪਰਮਾਤਮਾ ਕਿਰਪਾ ਕਰੇ ਇਹੋ ਜਿਹਾ ਸਮਾਂ ਲਿਆਉਣ ਲਿਆਵੇ। ਉਦੋਂ ਪਹਿਲਾਂ ਹੀ ਆਪਾਂ ਇਹ ਇਸ ਚੀਜ਼ ਆਉਣ ਤੋਂ ਪਹਿਲਾਂ ਪਹਿਲਾਂ ਹੀ ਪਰ ਮੈਂਬਰ ਉਹ ਸਾਂਭੇ ਜਾਣ। ਤਾਂ ਕਰਕੇ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰਨਾ ਅੱਗੇ ਤੋਂ ਅੱਗੇ ਅਤੇ ਦੱਸਣਾ ਕੋਈ ਪਰਿਵਾਰ ਦਾ ਇਸ ਤਰ੍ਹਾਂ ਮੈਂਬਰ ਹੈਗਾ, ਲਵਾਰਸ ਨਾ ਰਹੇ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।